Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਤੀਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਡਹੰਸ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਅਸ਼ਟਪਦੀਆਂ ਅੱਠ ਪਦਿਆਂ ਵਾਲੀ ਬਾਣੀ ਉਚਾਰਨ ਕਰਦੇ ਹੋਏ ਸਾਂਝਾ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਹਨ, ਇੱਕ ਜੋ ਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੱਚੀ ਬਾਣੀ ਸੱਚ ਧੁਨ ਸੱਚ ਸ਼ਬਦ ਵਿਚਾਰਾ। ਸਤਿਗੁਰਾਂ ਦੀ ਸਤਿਨਾਮ ਰੂਪੀ ਬਾਣੀ ਸੱਚੀ ਹੈ, ਤ੍ਰੈਕਾਲ ਆਬਾਦ ਰੂਪ ਹੈ। ਇਸ ਦੀ ਧੁਨ ਆਵਾਜ਼ ਵੀ ਸੱਚੀ ਹੈ। ਇਹ ਬਾਣੀ ਸੱਚ ਨਿਸ਼ਚੈ ਕਰਕੇ ਸੱਚ ਤੇ ਧੁਨ ਸੁੰਦਰ ਸਰੂਪ ਨੂੰ ਪ੍ਰਗਟ ਕਰਨ ਵਾਲੀ ਹੈ। ਇਸ ਵਿੱਚ ਸ਼ਬਦ ਉਪਦੇਸ਼ ਵੀ ਸੱਚਾ ਹੈ ਅਤੇ ਇਸ ਦੀ ਵਿਚਾਰਾ ਵਿਚਾਰ ਕਰਨੀ ਵੀ ਸੱਚੀ ਹੈ। ਇਹ ਬਾਣੀ ਸੱਚੇ ਬ੍ਰਹਮ ਦਾ ਵਿਚਾਰ ਦੱਸਦੀ ਹੈ। ਅਨਦਿਨ ਸੱਚ ਸਲਾਹਣਾ ਧੰਨ ਧੰਨ ਵਡਭਾਗ ਹਮਾਰਾ। ਅਸੀਂ ਇਸ ਬਾਣੀ ਦੁਆਰਾ ਰਾਤ ਦਿਨ ਹੀ ਸੱਚੇ ਪਰਮੇਸ਼ਰ ਦੀ ਸਲਾਹਣਾ ਸਿਫਤ ਸਲਾਹ ਕਰਦੇ ਹਾਂ। ਇਸ ਕਰਕੇ ਸਾਡਾ ਧੰਨ ਧੰਨ ਧੰਨਤਾ ਦੇ ਯੋਗ ਵਡਭਾਗ ਵੱਡਾ ਭਾਗ ਹੈ। ਮਨ ਮੇਰੇ ਸਾਚੇ ਨਾਮ ਵਿਟਹੁ ਬਲ ਜਾਉ। ਹੇ ਮੇਰੇ ਮਨਾ, ਇਸ ਬਾਣੀ ਦੁਆਰਾ ਪ੍ਰਾਪਤ ਹੋਏ ਪਰਮੇਸ਼ਰ ਦੇ ਸੱਚੇ ਨਾਮ ਦੇ ਉੱਤੋਂ ਬਲਿਹਾਰ ਕੁਰਬਾਨ ਜਾਣਾ ਕਰ। ਦਾਸਨ ਦਾਸਾ ਹੋਇ ਰਹਿ ਤਾ ਪਾਵਹਿ ਸੱਚਾ ਨਾਉ ਰਹਾਉ। ਪਰੰਤੂ ਇਹ ਸੱਚਾ ਨਾਮ ਸਤਿਗੁਰਾਂ ਦੇ ਪਾਸੋਂ ਤਦ ਹੀ ਪਾ ਸਕੇਗਾ ਜੇਕਰ ਪਰਮੇਸ਼ਰ ਦੇ ਦਾਸਨ ਸੇਵਕਾਂ ਦਾ ਵੀ ਸੇਵਕ ਹੋ ਕੇ ਰਵੇਂਗਾ, ਭਾਵ ਨਿਮਰਤਾ ਨੂੰ ਧਾਰਨ ਕਰੇਗਾ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਜਿਹਵਾ ਸੱਚੀ ਸੱਚ ਰਤੀ ਤਨ ਮਨ ਸੱਚਾ ਹੋਏ। ਜਿਸ ਦੀ ਜਿਹਵਾ ਰਸਨਾ ਸੱਚੇ ਨਾਮ ਵਿੱਚ ਰਤੀ ਹੁੰਦਾ ਰੰਗੀ ਗਈ ਹੈ, ਉਹ ਸੱਚੀ ਹੈ। ਉਸ ਦਾ ਤਨ ਸਰੀਰ ਤੇ ਮਨ ਹਿਰਦਾ ਸੱਚ ਸਰੂਪ ਦੀ ਪ੍ਰਾਪਤੀ ਵਾਲਾ ਹੋ ਜਾਂਦਾ। ਉਸ ਦੇ ਤਨ ਤੇ ਮਨ ਵਿੱਚ ਸੱਚਾ ਪ੍ਰਗਟ ਹੋ ਜਾਂਦਾ ਹੈ। ਬਿਨ ਸਾਚੇ ਹੋਰ ਸਾਲਾਹਣਾ।
ਜਾਸਹਿ ਜਨਮ ਸਭ ਖੋਏ। ਜੋ ਸੱਚੇ ਪਰਮੇਸ਼ਰ ਤੋਂ ਬਿਨ ਬਗੈਰ ਕਿਸੇ ਹੋਰ ਦੀ ਸਾਲਾਹਣਾ, ਉਸਤਤੀ, ਵਡਿਆਈ ਕਰਦਾ ਹੈ, ਉਹ ਆਪਣਾ ਸਾਰਾ ਜਨਮ ਵਿਅਰਥ ਗੁਆ ਕੇ ਪਰਲੋਕ ਨੂੰ ਜਾਵੇਗਾ। ਸੱਚ ਖੇਤੀ ਸੱਚ ਬੀਜਣਾ ਸਾਚਾ ਵਾਪਾਰਾ। ਹੇ ਭਾਈ, ਗੁਰਮੁਖ ਜਨ ਅੰਤঃਕਰਨ ਰੂਪ ਖੇਤ ਵਿੱਚ ਨਾਮ ਦੀ ਸੱਚੀ ਖੇਤੀ ਕਰਦੇ ਹਨ ਤੇ ਸੱਚੇ ਨਾਮ ਦਾ ਬੀਜ ਬੀਜਣਾ ਕਰਦੇ ਹਨ ਅਤੇ ਆਪ ਜਪਣ ਤੇ ਹੋਰਨਾਂ ਨੂੰ ਜਪਾਉਣ ਰੂਪ ਵਾਪਾਰਾ ਵਪਾਰ ਵਣਜ ਵੀ ਸੱਚਾ ਕਰਦੇ ਹਨ। ਅਨਦਿਨ ਲਾਹਾ ਸਚ ਨਾਮ ਧਨ ਭਗਤ ਭਰੇ ਭੰਡਾਰਾ। ਉਹ ਅਨਦਿਨ ਰਾਤ ਦਿਨ ਇੱਕ ਰਸ ਸੱਚੇ ਨਾਮ ਧਨ ਨੂੰ ਜਪਣ ਰੂਪ ਸੱਚਾ ਲਾਭ ਪ੍ਰਾਪਤ ਕਰਦੇ ਹਨ ਤੇ ਉਹਨਾਂ ਦੇ ਹਿਰਦੇ ਰੂਪੀ ਭੰਡਾਰਾ ਖਜ਼ਾਨੇ ਪਰਮੇਸ਼ਰ ਦੀ ਭਗਤੀ ਨਾਲ ਭਰੇ ਹੋਏ ਆ। ਸੱਚ ਖਾਣਾ ਸੱਚ ਪਹਿਨਣਾ ਸੱਚ ਟੇਕ ਹਰ ਨਾਉ। ਉਸ ਸੱਚੇ ਨਾਮ ਦਾ ਸਰਵਣ ਕਰਨ ਰੂਪ ਭੋਜਨ ਖਾਣਾ ਕਰਦੇ ਆ, ਸੱਚੇ ਨਾਮ ਦਾ ਮੰਨਣ ਰੂਪ ਵਸਤਰ ਪਹਿਨਣਾ ਕਰਦੇ ਆ ਅਤੇ ਹਰੀ ਦੇ ਸੱਚੇ ਨਾਮ ਦੀ ਹੀ ਹਿਰਦੇ ਵਿੱਚ ਟੇਕ ਓਟ ਲੈਂਦੇ ਆ। ਜਿਸਨੂੰ ਬਖਸ਼ੇ ਤਿਸ ਮਿਲੈ ਮਹਿਲੀ ਪਾਏ ਥਾਉ। ਪਰ ਜਿਸ ਨੂੰ ਪਰਮੇਸ਼ਰ ਆਪ ਬਖਸ਼ਿਸ਼ ਕਰਦਾ ਹੈ, ਉਸ ਨੂੰ ਇਹ ਸੱਚਾ ਨਾਮ ਮਿਲਦਾ ਹੈ। ਉਹ ਤੁਰੀਆ ਪਦ ਸਰੂਪ ਰੂਪੀ ਥਾਂ ਵਿੱਚ ਸਥਿਤੀ ਪਾ ਲੈਂਦਾ ਹੈ। ਆਵਹਿ ਸੱਚੇ ਜਾਵਹਿ ਸੱਚੇ ਫਿਰ ਜੂਨੀ ਮੂਲ ਨ ਪਾਹੇ। ਉਹ ਆਉਂਦੇ ਹੋਏ ਵੀ ਸੱਚੇ ਨਾਮ ਨੂੰ ਜਪਦੇ ਹਨ, ਜਾਂਦੇ ਹੋਏ ਵੀ ਸੱਚੇ ਨਾਮ ਨੂੰ ਸਿਮਰਦੇ ਹਨ। ਜੋ ਗੁਰਮੁਖ ਜਨ ਸੱਚੇ ਗੁਰਾਂ ਦੀ ਸ਼ਰਨ ਵਿੱਚ ਨਾਮ ਲੈਣ ਵਾਸਤੇ ਆਉਂਦੇ ਆ, ਉਹ ਸੱਚਾ ਨਾਮ ਜਪ ਕੇ ਸੱਚੇ ਨਾਮ ਵਿੱਚ ਹੀ ਅਭੇਦ ਹੋ ਜਾਂਦੇ ਆ। ਫਿਰ ਉਹ ਮੁੜ ਕੇ ਉੱਕਾ ਹੀ ਭਾਵ ਜੂਨਾਂ ਵਿੱਚ ਨਹੀਂ ਪਾਏ ਜਾਣਗੇ। ਜੋ ਜੂਨੀਆਂ ਵਿੱਚ ਪੈਣ ਦਾ ਮੂਲ ਕਾਰਨ ਅਗਿਆਨ ਹੈ, ਉਹ ਇਸ ਵਿੱਚ ਨਹੀਂ ਪੈਂਦੇ। ਗੁਰਮੁਖ ਦਰ ਸਾਚੈ ਸਚਿਆਰ ਹੈ ਸਾਚੇ ਮਾਹਿ ਸਮਾਹੇ। ਗੁਰਮੁਖ ਜਨ ਸੱਚੇ ਦੇ ਸਾਧ ਸੰਗਤ ਰੂਪੀ ਦੁਆਰ ਵਿੱਚ ਸੱਚਿਆਰ ਸੱਚੇ ਹਨ, ਸੱਚ ਸਰੂਪ ਦੀ ਪ੍ਰਾਪਤੀ ਵਾਲੇ ਹਨ ਤੇ ਸੱਚੇ ਦੇ ਮਾਹੇ ਵਿੱਚ ਹੀ ਸਮਾਏ ਰਹਿੰਦੇ ਆ। ਅੰਤਰ ਸੱਚਾ ਮਨ ਸੱਚਾ ਸੱਚੀ ਸਿਫਤ ਸਨਾਏ। ਉਹਨਾਂ ਦਾ ਅੰਤঃਕਰਨ ਸੱਚਾ ਹੈ ਤੇ ਮਨ ਵਿੱਚ ਸੱਚਾ ਨਾਮ ਵਸਿਆ ਹੋਇਆ ਅਤੇ ਸਿਫਤ ਸਿਫਤੀ ਪਰਮੇਸ਼ਰ ਦੀ ਸੱਚੀ ਸੁਣਾਏ ਉਸਤਤੀ ਕਰਦੇ ਆ। ਉਹ ਸੱਚੀ ਸਿਫਤ ਤਾਰੀਫ ਤੇ ਸੱਚੀ ਸੁਣਾਏ ਸ਼ੋਭਾ ਵਡਿਆਈ ਕਰਦੇ ਆ। ਸੱਚੈ ਥਾਨ ਸੱਚ ਸਾਲਾਹਣਾ ਸਤਿਗੁਰ ਬਲਿਹਾਰੈ ਜਾਉ। ਉਹ ਸੱਚੇ ਅਸਥਾਨ ਭਾਵ ਸਾਧ ਸੰਗਤ ਵਿੱਚ ਸੱਚੇ ਨਾਮ ਨੂੰ, ਸੱਚੇ ਨੂੰ ਸਾਲਾਹਣਾ ਵਡਿਆਉਣਾ ਕਰਦੇ ਆ। ਮੈਂ ਆਪਣੇ ਸਤਿਗੁਰ ਕੁਰਬਾਨ ਜਾਂਦਾ ਹਾਂ। ਸੱਚ ਵੇਲਾ ਮੂਰਤ ਸੱਚ ਜਿਤ ਸੱਚੇ ਨਾਲ ਪਿਆਰ।
ਉਹ ਵੇਲਾ ਸਮਾਂ ਚਾਰ ਘੜੀਆਂ ਦਾ ਸੱਚਾ ਹੈ ਮੂਰਤ, ਦੋ ਘੜੀਆਂ ਦਾ ਸਮਾਂ ਵੀ ਸੱਚਾ ਸਫਲਾ, ਜਿਸ ਵੇਲੇ ਸੱਚੇ waheguru ਨਾਲ ਪਿਆਰ ਲੱਗ ਜਾਂਦਾ ਹੈ। ਉਹ ਗੁਰਾਂ ਦੀ ਪ੍ਰਾਪਤੀ ਦਾ ਵੇਲਾ ਤੇ ਗੁਰੂ ਜੀ ਦਾ ਉਪਦੇਸ਼ ਸੁਣਨ ਦੀਆਂ ਦੋ ਘੜੀਆਂ ਸਫਲੀਆਂ, ਜਿਸ ਕਰਕੇ ਸੱਚੇ ਸਰੂਪ ਨਾਲ ਪਿਆਰ ਪੈ ਜਾਂਦਾ ਹੈ। ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ। ਗੁਰਮੁਖ ਜਨਾਂ ਦਾ ਵੇਖਣਾ ਵੀ ਸੱਚਾ ਹੈ ਤੇ ਬੋਲਣਾ ਵੀ ਸੱਚਾ ਹੈ। ਨੇਤਰਾਂ ਕਰਕੇ ਸੱਚ ਸਰੂਪ ਨੂੰ ਹੀ ਵੇਖਣਾ ਕਰਦੇ ਹਨ ਤੇ ਜ਼ੁਬਾਨ ਕਰਕੇ ਸੱਚੇ ਦੇ ਗੁਣਾਂ ਨੂੰ ਬੋਲਣਾ ਕਰਦੇ ਆ। ਸਾਰਾ ਆਕਾਰ ਸੰਸਾਰ ਵੀ ਸੱਚ ਸਰੂਪ ਪ੍ਰਤੀਤ ਹੋਣ ਲੱਗ ਜਾਂਦਾ ਹੈ। ਨਾਨਕ ਸੱਚੈ ਮੇਲੇ ਤਾ ਮਿਲੇ ਆਪੇ ਲਏ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇ ਸੱਚ ਸਰੂਪ ਪਰਮੇਸ਼ਰ ਆਪਣੇ ਨਾਮ ਨਾਲ ਮੇਲੇ, ਜੇ waheguru ਆਪ ਗੁਰਾਂ ਨਾਲ ਮੇਲ ਦੇਵੇ, ਤਦ ਹੀ ਉਹ ਗੁਰਮੁਖ ਨਾਮ ਨਾਲ ਮਿਲੇ ਆ। ਫਿਰ ਪਰਮੇਸ਼ਰ ਆਪ ਹੀ ਉਹਨਾਂ ਨੂੰ ਆਪਣੇ ਸਰੂਪ ਵਿੱਚ ਮਿਲਾ ਲੈਂਦਾ ਹੈ। ਜਿਉ ਭਾਵੈ ਤਿਉ ਰਖਸੀ ਆਪੇ ਕਰੇ ਰਜਾਏ। ਜਿਵੇਂ ਉਸ waheguru ਨੂੰ ਭਾਉਂਦਾ ਹੈ ਤਿਵੇਂ ਹੀ ਰੱਖਦਾ ਹੈ। ਆਪ ਹੀ ਰਜਾਏ ਆਗਿਆ ਕਰਨ ਵਾਲਾ ਹੈ, ਰਜਾ ਵਿੱਚ ਚਲਾਉਣ ਵਾਲਾ ਹੈ। ਵਡਹੰਸ ਮਹੱਲਾ ਤੀਜਾ। ਇਹ ਪ੍ਰਸ਼ਨ ਕੀਤਾ ਬੇਣੀ ਆਦਿਕ ਪੰਡਤ ਸਤਿਗੁਰੂ ਜੀ ਨੂੰ ਬੇਨਤੀ ਕਰਦੇ, ਕਹਿੰਦੇ ਕਿ ਹੇ ਮਹਾਰਾਜ ਜੀ, ਮਨ ਨਿਰਮਲ ਕਿਵੇਂ ਹੁੰਦਾ? ਸਤਿਗੁਰੂ ਦੱਸ ਰਹੇ ਆ, ਮਨੁਆ ਦਹਿ ਦਿਸ ਧਾਵਦਾ ਉਹ ਕੈਸੇ ਹਰ ਗੁਣ ਗਾਵੈ। ਹੇ ਭਾਈ, ਜੀਵਾਂ ਦਾ ਮਨ ਤਾਂ ਤ੍ਰਿਸ਼ਨਾ ਦਾ ਦਗਧ ਕੀਤਾ ਹੋਇਆ ਦਸਾਂ ਦਿਸ਼ਾਵਾਂ ਵੱਲ ਦੌੜਦਾ ਹੈ, ਦਸੇ ਇੰਦਰੀਆਂ ਦੇ ਵਿਸ਼ਿਆਂ ਦੀ ਤਰਫ ਦੌੜਦਾ ਹੈ, ਫਿਰ ਉਹ ਕਿਸ ਪ੍ਰਕਾਰ ਹਰੀ ਦੇ ਗੁਣਾਂ ਨੂੰ ਗਾ ਸਕਦਾ? ਇੰਦਰੀ ਵਿਆਪ ਰਹੀ ਅਧਿਕਾਈ, ਕਾਮ ਕ੍ਰੋਧ ਨਿਤ ਸੰਤਾਵੈ। ਫਿਰ ਇਹ ਦਸ ਇੰਦਰੀਆਂ ਆਪੋ ਆਪਣੇ ਵਿਸ਼ਿਆਂ ਦੀ ਵਾਸ਼ਨਾ ਵਿੱਚ ਅਧਿਕਾਈ ਬਹੁਤ ਜ਼ਿਆਦਾ ਵਿਆਪ ਕਹੀਏ ਲੱਗ ਰਹੀਆਂ ਅਤੇ ਕਾਮ ਵਿਕਾਰ ਦ੍ਰਿਸ਼ਟੀ ਤੇ ਕ੍ਰੋਧ ਗੁੱਸਾ ਨਿਤਾ ਪ੍ਰਤੀ ਹੀ ਸੰਤਾਪੈ ਸਤਾਉਂਦਾ ਦੁਖੀ ਕਰਦਾ ਰਹਿੰਦਾ ਹੈ, ਸੰਤਾਪ ਦਿੰਦਾ ਹੈ। ਵਾਹ ਵਾਹ ਸਹਿਜੇ ਗੁਣ ਰਵੀਜੈ। ਹੇ ਭਾਈ, ਇਸ ਕਰਕੇ ਵਾਹੋ ਅਚਰਜ ਤੇ ਵਾਹੋ ਪ੍ਰੇਰਕ ਸਰੂਪ waheguru ਦੇ ਗੁਣ ਸਹਿਜੇ ਸੁਭਾਵਕ ਹੀ ਰਵੀਜੈ ਉਚਾਰਨ ਕਰੋ। RAM ਨਾਮ ਇਸ ਜੁਗ ਮਹਿ ਦੁਰਲੱਭ ਹੈ, ਗੁਰਮਤਿ ਹਰ ਰਸ ਪੀਜੈ ਰਹਾਉ। ਰਾਮ ਪਰਮੇਸ਼ਰ ਦਾ ਨਾਮ ਇਸ ਯੁੱਗ ਕਲਯੁਗ ਵਿੱਚ ਬਹੁਤ ਦੁਰਲੱਭ, ਕਠਨਤਾਈ ਨਾਲ ਪ੍ਰਾਪਤ ਹੋਣ ਵਾਲਾ। ਇਹ ਪਰਮੇਸ਼ਰ ਦੇ ਨਾਮ ਰਸ ਨੂੰ ਗੁਰਾਂ ਦੀ ਸਿੱਖਿਆ ਦੁਆਰਾ ਪੀਣਾ ਕਰੋ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ।
ਸ਼ਬਦ ਚੀਨ ਮਨ ਨਿਰਮਲ ਹੋਵੈ, ਤਾ ਹਰ ਕੇ ਗੁਣ ਗਾਵੈ। ਹੇ ਭਾਈ, ਸਤਿਗੁਰਾਂ ਦੇ ਸ਼ਬਦ ਉਪਦੇਸ਼ ਨੂੰ ਚੀਨ ਜਾਣ ਕਰਕੇ ਹੀ ਮਨ ਨਿਰਮਲ ਸ਼ੁੱਧ ਹੁੰਦਾ ਹੈ, ਤਦ ਹੀ ਮਨ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੈ। ਗੁਰਮਤੀ ਆਪੈ ਆਪ ਪਛਾਣੈ, ਤਾ ਨਿਜ ਘਰ ਵਾਸਾ ਪਾਵੈ। ਇਸ ਪ੍ਰਕਾਰ ਜਦੋਂ ਗੁਰਾਂ ਦੀ ਮੱਤੀ ਭਾਵ ਸਿੱਖਿਆ ਪ੍ਰਾਪਤ ਕਰਕੇ ਆਪਣੇ ਆਪ ਦੀ ਪਛਾਣ ਕਰ ਲਵੇਗਾ, ਤਦੋਂ ਨਿਜ ਆਪਣੇ ਸਰੂਪ ਰੂਪੀ ਘਰ ਵਿੱਚ ਵਸਣਾ ਪਾ ਲਵੇਗਾ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਉ। ਹੇ ਮੇਰੇ ਮਨਾ, ਹਮੇਸ਼ਾ ਹੀ ਰੰਗ ਪ੍ਰੇਮ ਵਿੱਚ ਰਤਾ ਰਹਿ ਕਰਕੇ ਹਮੇਸ਼ਾ ਹੀ ਪਰਮੇਸ਼ਰ ਦੇ ਗੁਣਾਂ ਨੂੰ ਗਾਓ ਕਹੀਏ ਗਾਉਣਾ ਕਰ, ਫਿਰ ਕੀ ਹੋਵੇਗਾ? ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਉ। ਪਾਤਸ਼ਾਹ ਫਰਮਾਉਂਦੇ ਆ, ਜੋ ਹਰ ਪਰਮੇਸ਼ਰ ਨਿਰਮਲ ਉੱਜਲ ਸਰੂਪ ਹੈ, ਹਮੇਸ਼ਾ ਹੀ ਸੁਖ ਦਾਤਾ ਹੈ, ਸੁੱਖਾਂ ਦੇ ਦੇਣ ਵਾਲਾ ਹੈ, ਉਸ ਕੋਲੋਂ ਮਨ ਚਿੰਦਿਆ, ਮਨ ਇੱਛਤ, ਮਨ ਭਾਉਂਦਾ ਫਲ ਪ੍ਰਾਪਤ ਕਰ ਲਵੇਗਾ। ਹੁਣ ਅੱਗੇ ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਜੀਵਾਂ ਦੇ ਭਲੇ ਲਈ ਉਪਦੇਸ਼ ਕਥਨ ਕਰ ਰਹੇ ਆ। ਹਮ ਨੀਚ ਸੇ ਊਤਮ ਭਏ, ਹਰ ਕੀ ਸਰਣਾਈ। ਹਰ ਪਰਮੇਸ਼ਰ ਦੀ ਸਰਣਾਈ ਸ਼ਰਨ ਵਿੱਚ ਪੈ ਕਰਕੇ ਅਸੀਂ ਨੀਵਿਆਂ ਤੋਂ ਨੀਵੇਂ ਸੀ, ਪਰ ਹੁਣ ਊਤਮ ਸ੍ਰੇਸ਼ਟ ਹੋ ਗਏ ਹਾਂ। ਪਾਥਰ ਡੁੱਬਦਾ ਕਾਢ ਲਿਆ, ਸਾਚੀ ਵਡਿਆਈ। ਮੈਂ ਕਰਮਹੀਣ ਪੱਥਰ ਦੀ ਨਿਆਈ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬ ਪਿਆ ਸੀ, ਪਰ ਪਰਮੇਸ਼ਰ ਨੇ ਕਿਰਪਾ ਕਰਕੇ ਕੱਢ ਲੈਣਾ ਕੀਤਾ ਹੈ। ਇਹੀ ਉਸ ਦੀ ਸੱਚੀ ਵਡਿਆਈ ਸੋਭਾ ਹੈ। ਆਪਣੀ ਭਗਤੀ ਰੂਪੀ ਸੱਚੀ ਵਡਿਆਈ ਦੇ ਕੇ ਮਾਇਆ ਦੇ ਮੋਹ ਵਿੱਚੋਂ ਕੱਢ ਲਿਆ ਹੈ। ਬਿਖ ਸੇ ਅੰਮ੍ਰਿਤ ਭਏ, ਗੁਰਮਤਿ ਬੁੱਧ ਪਾਈ। ਜਦੋਂ ਗੁਰਾਂ ਦੀ ਸਿੱਖਿਆ ਦੁਆਰਾ ਆਤਮ ਵਸ਼ੈਣੀ ਬੁੱਧੀ ਪ੍ਰਾਪਤ ਕੀਤੀ, ਤਦੋਂ ਜ਼ਹਿਰ ਰੂਪ ਵਿਸ਼ਿਆਂ ਤੋਂ ਬਾਹਰ ਨਿਕਲ ਕਰਕੇ ਮ੍ਰਿਤੂ ਤੋਂ ਰਹਿਤ ਸਰੂਪ ਵਿੱਚ ਸਥਿਤ ਹੋਏ ਹਾਂ। ਬਿਖ ਦੀ ਨਿਆਈ ਕੌੜੇ ਬਚਨ ਅੰਮ੍ਰਿਤ ਵਾਂਗ ਮਿੱਠੇ ਲੱਗ ਲੱਗ ਪਏ ਹਨ। ਅਕਹੁ ਅਕਹੁ ਪਰਮਲ ਭਏ, ਅੰਤਰ ਵਾਸਨਾ ਵਸਾਈ। ਭਗਤੀ ਦੀ ਸੁਗੰਧੀ ਰਹਿਤ ਅੱਕ ਤੋਂ ਪਰਮਲ ਚੰਦਨ ਦੀ ਨਿਆਈ ਭਗਤੀ ਵਾਲੀ ਖੁਸ਼ਬੂ ਦੇ ਸਹਿਤ ਹੋ ਗਏ ਹਾਂ ਤੇ ਸਤਿਗੁਰਾਂ ਨੇ ਹਿਰਦੇ ਅੰਦਰ ਭਗਤੀ ਦੀ ਵਾਸਨਾ ਮਹਿਕ ਵਸਾ ਦਿੱਤੀ ਹੈ। ਜੋ ਅੰਦਰ ਪਦਾਰਥਾਂ ਦੀ ਵਾਸ਼ਨਾ ਸੀ, ਉਹ ਵਸਾਈ ਵਸ ਕਰ ਦਿੱਤੀ ਹੈ। ਮਾਨਸ ਜਨਮ ਦੁਲੰਭ ਹੈ, ਜਗ ਮਹਿ ਖਟਿਆ ਆਏ। ਹੇ ਭਾਈ, ਇਹ ਮਾਨਸ ਮਨੁੱਖਾ ਜਨਮ ਬਹੁਤ ਦੁਲੰਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲਾ ਹੈ। ਜਿਨ੍ਹਾਂ ਨੇ ਇਸ ਜੱਗ ਸੰਸਾਰ ਵਿੱਚ ਆ ਕੇ ਇਸ ਜਨਮ ਵਿੱਚ ਪਰਮੇਸ਼ਰ ਦੇ ਨਾਮ ਨੂੰ ਖੱਟਣਾ ਕੀਤਾ ਹੈ, ਉਹਨਾਂ ਦਾ ਮਨੁੱਖਾ ਜਨਮ ਸਫਲਾ ਹੈ।
ਪੂਰੈ ਭਾਗ ਸਤਿਗੁਰ ਮਿਲੈ ਹਰ ਨਾਮ ਧਿਆਏ। ਜਿਨ੍ਹਾਂ ਨੇ ਪੂਰਬਲੇ ਜਨਮ ਵਿੱਚ ਨਿਸ਼ਕਾਮ ਕਰਮ ਕੀਤੇ ਹਨ, ਉਹਨਾਂ ਨੂੰ ਪੂਰਨ ਭਾਗਾਂ ਕਰਕੇ ਸਤਿਗੁਰੂ ਸਾਹਿਬ ਜੀ ਮਿਲੇ ਆ ਤੇ ਉਹਨਾਂ ਨੇ ਸਤਿਗੁਰਾਂ ਨਾਲ ਮਿਲ ਕਰਕੇ ਹਰੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਮਨਮੁਖ ਭੂਲੇ ਬਿਖ ਲੱਗੇ ਅਹਿਲਾ ਜਨਮ ਗਵਾਇਆ। ਮਨਮੁਖ ਬੇਮੁਖ ਪੁਰਸ਼ ਵਿਸ਼ਿਆਂ ਬਿਖ ਜ਼ਹਿਰ ਰੂਪ ਮਾਇਆ ਵਿੱਚ ਲੱਗੇ ਹੋਏ ਹਨ, ਜਿਸ ਕਰਕੇ ਉਹ waheguru ਦੇ ਸਰੂਪ ਤੋਂ ਭੁੱਲ ਗਏ ਆ ਅਤੇ ਉਹਨਾਂ ਨੇ ਆਪਣਾ ਅਹਿਲਾ ਸੁੰਦਰ ਅਹਿਲਾ ਵਿਅਰਥ ਹੀ ਮਨੁੱਖਾ ਜਨਮ ਗਵਾਇਆ ਗਵਾ ਲਿਆ ਹੈ। ਹਰ ਕਾ ਨਾਮ ਸਦਾ ਸੁਖ ਸਾਗਰ ਸਾਚਾ ਸ਼ਬਦ ਨ ਭਾਇਆ। ਹੇ ਭਾਈ, ਹਰੀ ਦਾ ਨਾਮ ਤਾਂ ਹਮੇਸ਼ਾ ਹੀ ਸੁੱਖਾਂ ਦਾ ਸਾਗਰ ਸਮੁੰਦਰ ਹੈ, ਪਰ ਮਨਮੁਖਾਂ ਨੂੰ ਸੱਚੇ ਗੁਰਾਂ ਦਾ ਸੱਚਾ ਸ਼ਬਦ ਉਪਦੇਸ਼ ਨਾਮ ਚੰਗਾ ਨਹੀਂ ਲੱਗਦਾ। ਮੁਖੋ ਹਰ ਹਰ ਸਭ ਕੋ ਕਰੈ ਵਿਰਲੇ ਹਿਰਦੈ ਵਸਾਇਆ। ਮੂੰਹੋਂ ਤਾਂ ਹਰੇ ਭਰੇ ਕਰਨ ਵਾਲੇ ਹਰੀ ਦਾ ਨਾਮ ਸਾਰੇ ਕੋਈ ਹੀ ਜਪਣਾ ਕਰਦੇ ਆ, ਪਰ ਨਾਮ ਕਿਸੇ ਵਿਰਲੇ ਟਾਵੇਂ ਟਾਵੇਂ ਨੇ ਹੀ ਮਨ ਹਿਰਦੇ ਵਿੱਚ ਵਸਾਉਣਾ ਕੀਤਾ ਹੈ। ਨਾਨਕ ਜਿਨ ਕੈ ਹਿਰਦੈ ਵਸਿਆ ਮੋਖ ਮੁਕਤ ਤਿਨ ਪਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦੇ ਹਿਰਦੇ ਮਨ ਵਿੱਚ ਹਰੀ ਨਾਮ ਵਸ ਗਿਆ ਹੈ, ਉਹਨਾਂ ਨੇ ਹੀ ਜੰਮਣ ਮਰਨ ਦੇ ਬੰਧਨਾਂ ਤੋਂ ਮੋਖ ਛੁਟਕਾਰਾ ਪਾ ਕੇ ਕੇਵਲ ਮੁਕਤੀ ਨੂੰ ਪਾਉਣਾ ਕੀਤਾ ਹੈ। Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।